ਆ ਹੁਣ ਜਿਹੜੇ ਪਿੱਛੇ ਪਏ ਨੇ ਨਾ ਤੁਹਾਡੇ ਕਿ ਤੁਸੀਂ ਦਸਮ ਦੀ ਬਾਣੀ ਨਾ ਪੜ੍ਹੋ, ਬੇਦਲੀਲ ਲੋਕ, ਤੇ ਅੱਗੇ ਅਸੀਂ ਕੋਰੀਆਂ ਸਲੇਟਾਂ ਜਿਨ੍ਹਾਂ ਦੇ ਉੱਤੇ ਲਿਖ ਦਿੱਤਾ ਕਿ ਨਾ ਦਸਮ ਦੀ ਬਾਣੀ ਪੜ੍ਹੋ। ਆਖੋ ਵਾਹਿਗੁਰੂ। ਇਹਨਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਵੇਖ ਲਿਆ ਇਹ ਕੌਮ ਨੂੰ ਆਪਾਂ ਗੋਲੀਆਂ ਨਾਲ ਨਹੀਂ ਮਾਰ ਸਕਦੇ। ਧਿਆਨ ਦੇਣਾ ਜਰਾ, ਇਹਨੂੰ ਅਸੀਂ ਇਹਨਾਂ ਦੇ ਅੰਦਰੋਂ ਜਿਹੜਾ ਚਿੱਟੇ ਕੱਪੜਿਆਂ ਵਾਲੇ ਤੁਸੀਂ ਸੰਤ ਬਣ ਜਾਓ। ਇੱਕ ਮਿੰਟ ਮੈਂ ਆਪ ਜੀ ਨੂੰ ਬੇਨਤੀ ਕਰੂੰਗਾ, ਇੱਕ ਵਾਰ ਪਰਕਰਮਾ 'ਚ ਮੈਂ ਲੈ ਕੇ ਜਾਣਾ ਆਪ ਜੀ ਨੂੰ, ਅੱਖੀਂ ਡਿੱਠੇ ਹਾਲ ਵੇਖਣੇ। ਆਖੋ ਵਾਹਿਗੁਰੂ। ਮਗਰ ਤੁਸੀਂ ਗੋਲ ਪੱਗ ਚਿੱਟੀ ਬੰਨ੍ਹ ਲਓ, ਚਿੱਟੀਆਂ ਜਰਾਬਾਂ ਪਾ ਲਓ, ਹੱਥ 'ਚ ਮਾਲਾ ਫੜ ਲਓ, ਜਿੱਥੇ ਮਰਜ਼ੀ ਪੰਜਾਬ ਨਹੀਂ ਇੰਡੀਆ ਵਿੱਚ ਦੁਨੀਆ ਭਰ ਦੇ ਵੀਜ਼ੇ ਤੁਹਾਡੇ ਲੱਗਣਗੇ, ਤੁਹਾਨੂੰ ਕੋਈ ਨਹੀਂ ਪੁੱਛੂ। ਕਿਸੇ ਬੈਰੀਅਰ ਤੇ ਤੁਹਾਨੂੰ ਟੋਕਨ ਨਹੀਂ ਲੈਣਾ ਪਊਗਾ, ਕਿਤੇ ਤੁਹਾਨੂੰ ਟਿਕਟ ਨਹੀਂ ਕਟਾਉਣੀ ਪਊਗੀ। ਉੱਤੇ ਆਪਣੇ ਸੰਤ ਲਿਖ ਲਓ, ਚਿੱਟੇ ਕੱਪੜੇ ਪਾ ਲਓ, ਮਗਰ ਜਿੱਦਣ ਤੁਹਾਡੇ ਗਲ ਵਿੱਚ ਕਿਤੇ ਸ੍ਰੀ ਸਾਹਿਬ ਵੇਖਿਆ, ਤੁਹਾਡਾ ਨੀਲਾ ਦਮਾਲਾ ਹੋਇਆ, ਉਸ ਚੀਜ਼ ਦੇ ਤੇ ਦੁਸ਼ਮਣ ਨੇ, ਉਸ ਸਰੂਪ ਦੇ ਤੇ ਦੁਸ਼ਮਣ ਨੇ। ਤੇ ਸੱਚ ਜਾਣਿਓ, ਤੁਸੀਂ ਜਪਜੀ ਪੜ੍ਹੀ ਜਾਓ, ਤੁਸੀਂ ਆਨੰਦ ਪੜ੍ਹੀ ਜਾਓ, ਤੁਹਾਨੂੰ ਕੋਈ ਕੁਝ ਨਹੀਂ ਆਖੂਗਾ। ਜਿੱਦਣ ਤੁਸੀਂ ਪੜ੍ਹਿਆ ਨਮੋ ਜੁੱਧ ਜੁਧੇ, ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ, ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ, ਉਦਣ ਤੁਹਾਡੇ ਦੁਸ਼ਮਣ। ਇਸ ਗੱਲ ਦੇ ਪਿੱਛੇ ਜਾਣ ਕੇ ਨਹੀਂ ਪਏ, ਇਸ ਤਰ੍ਹਾਂ ਨਾ ਸੋਚਣਾ ਕਿ ਸੁੱਤੇ ਸਿੱਧ ਖੇਡ ਖੇਡੀ ਜਾ ਰਹੀ ਆ। ਇਹ ਤੁਹਾਡੇ ਅੰਦਰੋਂ ਵੀਰ ਰਸ ਦੀਆਂ ਜੜ੍ਹਾਂ ਪੁੱਟਣ ਲਈ ਆਖਿਆ ਜਾ ਰਿਹਾ ਦਸਮ ਦੀ ਬਾਣੀ ਨਾ ਪੜ੍ਹੋ। ਆਖੋ ਵਾਹਿਗੁਰੂ। ਤੁਹਾਡੇ ਅੰਦਰੋਂ ਪੁੱਟਿਆ ਜਾ ਰਿਹਾ ਹੈ। ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ, ਤੇਥੋਂ ਹੀ ਬਲ ਕ੍ਰਿਸ਼ਨ ਲੈ। ਐਡੇ ਐਡੇ ਵੱਡੇ ਵੀਰ ਰਸ ਦੇ ਬਚਨ ਅੱਜ ਉਹ ਜਿਨ੍ਹਾਂ ਨੇ ਅੰਦਰ ਸੋਚ ਲਿਆ ਵਾ ਕਿ ਇਹਨਾਂ ਨੂੰ ਗੋਲੀਆਂ ਨਾਲ ਨਹੀਂ ਮਾਰ ਸਕੇ, ਫਿਰ ਕਿਸ ਤਰ੍ਹਾਂ ਮਾਰੀਏ? ਜਿਹੜੇ ਉਹਨਾਂ ਦੇ ਸਿਆਣੇ ਦਿਮਾਗ ਆ, ਉਹਨਾਂ ਕਿਹਾ ਇਹਨਾਂ ਚੋਂ ਦਸਮ ਦੀ ਬਾਣੀ ਘਟਾ ਦਿਓ। ਇਹ ਦਸਮ ਦੀ ਬਾਣੀ ਪੜ੍ਹਨੀ ਛੱਡ ਦੇਣ, ਆਪੇ ਹੀ ਸੰਤ ਮਰ ਜਾਣਗੇ, ਆਪੇ ਹੀ ਸ਼ਾਂਤ ਹੋ ਜਾਣਗੇ। ਇਹਨਾਂ ਅੰਦਰੋਂ ਉਹ ਵੀਰ ਰਸ ਮਰ ਜਾਏ ਜਿਹੜਾ ਰੋਜ਼ ਪੜ੍ਹਦੇ ਰਾਜ ਕਰੇਗਾ, ਆਕੀ ਰਹੇ ਨਾ ਕੋਈ, ਇਹਨਾਂ ਦੀ ਭਾਵਨਾ ਆਪੇ ਹੀ ਖਤਮ ਹੋ ਜੂ। ਤਾਂ ਕਿਹਾ ਜਾ ਰਿਹਾ ਦਸਮ ਦੀ ਬਾਣੀ ਨਾ ਪੜ੍ਹੋ, ਤਾਂ ਕਿਹਾ ਜਾ ਰਿਹਾ ਜਾਪ ਸਾਹਿਬ ਨਾ ਪੜ੍ਹੋ। ਕਿਉਂ? ਆਖੋ ਵਾਹਿਗੁਰੂ। ਦਸਮ ਪਿਤਾ ਨੇ ਇੱਕ ਚੰਡੀ ਦੀ ਵਾਰ ਜਿੱਥੇ ਲਿਖੀ ਨਾ, ਤੁਸੀਂ ਕੁਝ ਉਹਨੂੰ ਆਖੋ, ਕੋਈ ਨਾਇਕਾ ਬਣਾ ਕੇ ਮੇਰੇ ਸਤਿਗੁਰੂ ਨੇ ਜਿਹੜਾ ਕਾਵਿ ਰਚਿਆ, ਆਖੋ ਵਾਹਿਗੁਰੂ। ਜਿਸ ਨਾਇਕਾ ਦੇ ਨਾਂ ਤੇ ਕਿਤਾਬ ਲਿਖੀ, ਜਿਸ ਨਾਇਕਾ ਦੇ ਨਾਮ ਤੇ ਕਵਿਤਾ ਕਾਵਿ ਰਚਿਆ, ਉਹਦਾ ਨਾਂ ਦੁਰਗਾ ਰੱਖਿਆ, ਦੁਰਗਾ। ਆਖੋ ਵਾਹਿਗੁਰੂ। ਤੇ ਬੜੇ ਪਿਆਰੇ ਬਚਨ ਆਖਿਆ, ਨਿਰੰਕਾਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਕ੍ਰਿਸ਼ਨ ਨੂੰ ਲੜਦੇ ਨੂੰ ਵੇਖਿਆ ਮਹਾਭਾਰਤ ਦੇ ਵਿੱਚ। ਆਖੋ ਵਾਹਿਗੁਰੂ। ਕ੍ਰਿਸ਼ਨ ਨੂੰ ਕੇਸਾਂ ਤੋਂ ਫੜ ਕੇ ਕੰਸ ਨੂੰ ਮਾਰਦੇ ਨੂੰ ਵੇਖਿਆ, ਦੁਨੀਆ ਨੇ ਆਖਿਆ ਕ੍ਰਿਸ਼ਨ ਨੇ ਮਾਰਿਆ। ਆਖੋ ਵਾਹਿਗੁਰੂ। ਦਸਮ ਪਿਤਾ ਨੇ ਕਿਹਾ ਨਹੀਂ, ਕ੍ਰਿਸ਼ਨ ਨੇ ਨਹੀਂ ਮਾਰਿਆ।
ਕਿਤੇ ਰਾਮਚੰਦਰ ਦੇ ਰੂਪ ਵਿੱਚ ਜਦੋਂ ਰਾਵਣ ਨੂੰ ਮਾਰਿਆ, ਦੁਨੀਆ ਨੇ ਕਿਹਾ ਰਾਵਣ ਨੂੰ ਰਾਮ ਨੇ ਮਾਰਿਆ, ਕਹਿੰਦੇ ਨਹੀਂ ਨਹੀਂ, ਆ ਦਸਮ ਨੇ ਸਭ ਕੁਝ ਸਮਝਾਇਆ, ਤੇਥੋਂ ਹੀ ਬਲ ਰਾਮ ਲੈ। ਧਿਆਨ ਦੇਣਾ, ਤੇਥੋਂ ਹੀ ਬਲ, ਸਮਝ ਰਹੇ ਹੋ? ਤੇਥੋਂ ਮਤਲਬ ਤੇਰੇ ਕੋਲੋਂ।